ਆਏ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ। ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਆ ਕਿ ਫਗਵਾੜੇ ਦੇ ਵਿੱਚ ਸੱਭਿਆਚਾਰ ਮੇਲਾ ਮਨਾਇਆ ਜਾ ਰਿਹਾ ਔਰ ਇਸ ਖੁਸ਼ੀ ਦੇ ਮੌਕੇ ਤੇ ਜਿੰਨੇ ਵੀ ਮਹਿਮਾਨ, ਮਿਨਿਸਟਰ ਸਾਹਿਬਾਨ ਇੱਥੇ ਪਹੁੰਚੇ ਨੇ, ਸਾਡੇ ਵੱਲੋਂ ਬਹੁਤ ਬਹੁਤ ਜੀ ਆਇਆਂ। ਔਰ ਜਿੰਨੇ ਵੀ ਪੱਤਰਕਾਰ ਵੀਰ ਇੱਥੇ ਪਹੁੰਚੇ ਨੇ, ਜਲੰਧਰ ਦੂਰਦਰਸ਼ਨ ਵਾਲੇ, ਈਟੀਸੀ ਪੰਜਾਬੀ ਵਾਲੇ, ਐਮ ਐਚ ਵਨ ਵਾਲੇ, ਜਿੰਨੇ ਵੀ ਇੱਥੇ ਪਹੁੰਚੇ ਨੇ, ਮੇਰੇ ਵੱਲੋਂ ਯਾਨੀ ਕਿ ਕਾਂਸ਼ੀ ਰਾਮ ਚੰਨ ਵੱਲੋਂ ਤੇ ਘੁੱਲੇ ਸ਼ਾਹ ਜੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਔਰ ਸਾਰਿਆਂ ਦਾ ਸਵਾਗਤ। ਔਰ ਅਸੀਂ ਧੰਨਵਾਦੀ ਹਾਂ ਸਾਡੇ ਮਾਣਯੋਗ ਹਰਮਨਪ੍ਰੀਤ ਜੀ, ਜਿਹੜੇ ਕਿ ਇਸ ਮੈਗਜ਼ੀਨ ਦੇ ਕਰਤਾ ਧਰਤਾ ਨੇ। ਅਸੀਂ ਜੀ ਆਇਆਂ ਆਖਦੇ ਹਾਂ। ਸਾਡੇ ਮਾਣਯੋਗ ਘੁੰਮਣ ਸਾਹਿਬ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਦਰਸ਼ਨ ਕਰ ਰਹੇ ਹਾਂ। ਤਾਂ ਤੁਹਾਡੀ ਸੇਵਾ ਦੇ ਵਿੱਚ ਜ਼ਿਆਦੀਆਂ ਗੱਲਾਂ ਨਾ ਕਰਦਾ ਹੋਇਆ ਤੁਹਾਡੇ ਸਾਹਮਣੇ ਬਹੁਤ ਹੀ ਪਿਆਰੇ ਕਲਾਕਾਰ, ਤੁਹਾਡੇ ਦਿਲਾਂ ਦੀ ਧੜਕਣ, ਤੁਹਾਡੇ ਦਿਲਾਂ ਦੀ ਜਾਨ ਮੈਂ ਪੇਸ਼ ਕਰਨ ਜਾ ਰਿਹਾ, ਸੁਰਿੰਦਰ ਫਰਿਸ਼ਤਾ ਉਰਫ ਘੁੱਲੇ ਸ਼ਾਹ ਜੀ। ਔਰ ਫਗਵਾੜੇ ਦੇ ਵਿੱਚ ਜਦੋਂ ਵੀ ਆਈਦਾ ਬਹੁਤ ਪਿਆਰ ਮਿਲਦਾ, ਬੜਾ ਸਤਿਕਾਰ ਮਿਲਦਾ ਔਰ ਬਹੁਤ ਵਧੀਆ ਮਾਹੌਲ ਆ। ਔਰ ਮੇਰਾ ਦਿਲ ਕਰਦਾ ਜਿੱਦਾਂ ਸਾਡੇ ਭਾਜੀ ਹੁਣੀ ਸ਼ੂਟਿੰਗ ਕਰਦੇ ਈਟੀਸੀ ਵਾਲੇ ਔਰ ਦੂਜੇ ਡੀਡੀ ਪੰਜਾਬੀ ਵਾਲੇ, ਜਲੰਧਰ ਦੂਰਦਰਸ਼ਨ ਵਾਲੇ, ਔਰ ਮੇਰਾ ਵੀ ਦਿਲ ਕਰਦਾ ਵੀ ਮੈਂ ਵੀ ਇੱਥੇ ਸ਼ੂਟਿੰਗ ਕਰਾਂ। ਔਰ ਮੈਂ ਤੁਹਾਡੀ ਸੇਵਾ ਦੇ ਵਿੱਚ ਛੋਟੀ ਜਿਹੀ ਆਈਟਮ ਪੇਸ਼ ਕਰਨ ਜਾ ਰਿਹਾ ਔਰ ਮੇਰੇ ਨਾਲ ਹਰਪ੍ਰੀਤ ਹੈਪੀ ਜੀ ਮੇਰੇ ਸੈਕਟਰੀ ਨੇ ਔਰ ਮੇਰੀ ਫਿਲਮ ਦੇ ਹੀਰੋ ਨੇ ਘੁੱਲੇ ਸ਼ਾਹ ਜੀ ਔਰ ਮੈਂ ਫਿਲਮ ਦਾ ਡਾਇਰੈਕਟਰ ਤੁਹਾਡਾ ਛੋਟਾ ਵੀਰ ਕਾਂਸ਼ੀ ਰਾਮ ਚੰਦ। ਲਓ ਤੁਹਾਡੀਆਂ ਜ਼ੋਰਦਾਰ ਤਾਲੀਆਂ ਦੇ ਵਿੱਚ ਪੇਸ਼ ਕਰ ਰਿਹਾ ਤੁਹਾਡੇ ਦਿਲਾਂ ਦੀ ਧੜਕਣ, ਤੁਹਾਡੇ ਦਿਲਾਂ ਦੀ ਜਾਨ, ਸੁਰਿੰਦਰ ਫਰਿਸ਼ਤਾ ਘੁੱਲੇ ਸ਼ਾਹ ਜੀ। ਇਹ ਭਾਜੀ ਥੋੜਾ ਜਿਹਾ ਮਾਈਕ ਸਾਈਡ ਕਰ ਲਈਏ। ਬਹੁਤ ਸ਼ੁਕਰੀਆ ਜੀ। ਇਹ ਪਿਛਲੀ ਵਾਰੀ ਵੀ ਅਸੀਂ ਆਏ ਸੀ, ਵਰਿੰਦਰ ਯਾਦਗਾਰੀ ਮੇਲਾ ਜਦੋਂ ਹੋਇਆ ਸੀ ਔਰ ਤੁਸੀਂ ਬੜਾ ਪਿਆਰ ਦਿੱਤਾ ਔਰ ਸਬੂਤ ਹੈ ਤੁਹਾਡੀਆਂ ਤਾਲੀਆਂ ਦਾ, ਕਿਉਂਕਿ ਦੁਬਾਰਾ ਇੱਥੇ ਫਿਰ ਆਏ ਆ। ਜ਼ੋਰਦਾਰ ਤਾਲੀਆਂ ਜੀ। ਇਹ ਤਾਲੀਆਂ ਬੜੀਆਂ ਹਲਕੀਆਂ ਵੱਜੀਆਂ, ਮਾਰੋ ਜਿੱਦਾਂ ਪੁਲਿਸ ਵਾਲੇ ਪਟੇ ਮਾਰਦੇ ਨੇ। ਜ਼ੋਰਦਾਰ ਤਾਲੀਆਂ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਜੀ। ਅੱਛਾ ਆਓ ਜੀ ਮੈਡਮ ਹਰਪ੍ਰੀਤ ਹੈਪੀ ਜੀ। ਅੱਛਾ ਗੱਲ ਸੁਣੋ, ਇਹ ਜਿਨ੍ਹਾਂ ਨੇ ਆਪਣੀ ਫਿਲਮ 'ਚ ਕੰਮ ਕਰਨਾ ਹੀਰੋ ਸਾਹਿਬ, ਉਹ ਭਲਾ ਆਏ ਕਿ ਨਹੀਂ ਆਏ? ਅੱਜ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਲੈਣਾ ਵਾ।
ਅਹ ਨਹੀਂ ਸਰ, ਹਾਲੇ ਤੱਕ ਤੇ ਇੱਥੇ ਪਹੁੰਚੇ ਨਹੀਂ ਹੈਗੇ।
ਅੱਛਾ
ਪਤਾ ਨਹੀਂ ਕਿੱਥੇ ਰਹਿ ਗਏ ਨੇ।
ਠੀਕ ਹੈ, ਫਿਰ ਤਿਆਰੀ ਉਹਨਾਂ ਚਿਰ ਕਰ ਲੈਂਦੇ ਜਿੰਨਾ ਚਿਰ ਫਿਰ ਅੱਜ ਤੂੰ ਹੀ ਹੈਂ। ਆਹ ਕੌਣ ਬਈ?
ਭਾਜੀ, ਮੈਂ ਸੁਣਿਆ ਵੀ ਤੁਸੀਂ ਫਿਲਮ ਬਣਾਉਣ ਲੱਗੇ ਜੋ, ਪਲੀਜ਼ ਮੈਨੂੰ ਥੋੜਾ ਬਹੁਤਾ ਮੌਕਾ ਦਿਓ, ਮੈਂ ਵੀ ਹੀਰੋ ਬਣਨਾ ਚਾਹੁੰਦਾ ਮੈਂ।
ਇਹਦੇ ਚ ਇਹਦੇ ਚ ਬੋਲੋ, ਕੀ ਕਰਨ ਦੇ ਤੁਸੀਂ?
ਅੱਛਾ ਜੀ, ਮੈਂ ਇਹ- ਇਹਦੇ 'ਚ ਜੀ ਜੀ ਮੈਂ ਸੁਣਿਆ ਤੁਸੀਂ ਫਿਲਮ ਬਣਾਉਣ ਜਾ ਰਹੇ ਜੋ, ਪਲੀਜ਼ ਇਸ ਗਰੀਬ ਤੇ ਰਹਿਮ ਕਰੋ, ਮੈਨੂੰ ਵੀ ਛੋਟਾ ਮੋਟਾ ਰੋਲ ਦੇ ਦਿਓ, ਭਾਵੇਂ ਹੀਰੋ ਦਾ ਹੀ ਦੇ ਦਿਓ।
ਹਾਂਜੀ ਦੱਸੋ ਕੀ ਕਰਨਾ ਚਾਹੁੰਦੇ ਹੋ? ਹਾਂ ਬਕਵਾਸ ਨਾ ਕਰ, ਜਿਹੜੀ ਗੱਲ ਸਹੀ ਸਹੀ ਉਹ ਗੱਲ ਕਰ।
ਮੈਂ- ਮੈਨੂੰ ਵੇਖ ਲਓ, ਮੈਂ ਸੁਣਿਆ ਬੜੀ ਚਰਚ।
ਸੁਣ ਗਿਆ? ਹਾਂ ਦੱਸ, ਸਾਡੇ ਕੋਲ ਕਲਾਕਾਰ ਪੂਰੇ ਹੈਗੇ, ਤੂੰ ਚੱਲ ਚੱਲ ਸ਼ਾਬਾਸ਼।
ਨਹੀਂ, ਵੇਖ ਲਓ ਪਲੀਜ਼, ਮੈਂ ਤੁਹਾਡੇ ਪੈਰੀ ਪੈਣਾ, ਮੈਨੂੰ ਨਾ ਹਾਂਜੀ, ਤੁਸੀਂ ਇਹਨਾਂ ਨੂੰ ਪੈਸਾ ਦਿੰਦੇ, ਉਹਨਾਂ ਨੂੰ ਮੈਨੂੰ ਭਾਵੇਂ ਥੋੜਾ ਦੇ ਦਿਓ, ਮੇਰੇ ਕੋਲ ਉਹੀ ਕੰਮ ਲੈ ਲਓ।
ਹਾਂ ਚੱਲ ਠੀਕ ਆ। ਅੱਛਾ ਦੱਸ, ਜਲਦੀ ਕਰ, ਟਾਈਮ ਮੇਰੇ ਕੋਲ ਬਹੁਤ ਸ਼ਾਰਟ। ਅੱਛਾ ਮੈਂ ਕੀ ਦੱਸ ਕੀ ਕਰਨ ਜਾਉਣਾ, ਠੀਕ ਹੈ। ਅੱਛਾ ਦੱਸ ਕੀ ਆ, ਆ ਕੀ ਕਰ ਸਕਦਾ ਦੱਸ।
ਜਿੱਦਾਂ ਤੁਸੀਂ ਇਹਨਾਂ ਨੇ ਪੈਸਾ ਲਾਉਂਦੇ, ਮੈਨੂੰ ਥੋੜਾ ਦੇ ਦਿਓ, ਮੇਰੇ ਕੋਲ ਕੰਮ ਲਾਓ, ਮੈਂ ਅ- ਉਹਨਾਂ ਹੀਰੋਆਂ ਤੋਂ ਵੀ ਵਧੀਆ ਐਕਟਿੰਗ ਕਰਕੇ ਵਿਖਾ ਦਿੰਦਾ ਮੈਂ। ਵੇਖ ਲਓ, ਪਲੀਜ਼ ਮੈਨੂੰ ਥੋੜਾ ਬਹੁਤਾ ਮੌਕਾ ਦਿਓ, ਮੈਂ ਫਿਲਮ ਚ ਆਉਣਾ ਚਾਹੁੰਦਾ ਵਾਂ।
ਅੱਛਾ ਭਾਈ, ਕੀ ਕਰ ਸਕਦਾ ਦੱਸ ਸਹੀ।
ਤੁਸੀਂ ਜੋ ਕਹੋਗੇ ਮੈਂ ਕਰ ਸਕਦਾ ਵਾਂ, ਜਿੱਦਾਂ ਦੀ ਉਹ ਐਕਟਿੰਗ ਕਰਦੇ ਮੈਂ ਕਰ ਸਕਦਾ ਉਦਾਂ ਦੀ।
ਅੱਛਾ, ਜਿੱਦਾਂ ਦੇ ਐਕਟਰ ਕਰਦੇ ਆ।
ਹਾਂਜੀ ਹਾਂਜੀ
ਠੀਕ ਆ, ਲੈ ਮੈਂ ਤੈਨੂੰ ਵੇਹਣਾ ਵੀ ਤੂੰ ਕੀ ਕਰਦਾ।
ਹਾਂਜੀ।
ਐ ਸੰਨੀ ਦਿਓਲ ਦੀ ਆਵਾਜ਼ ਕੱਢ। ਲੈ ਚੱਲ ਤੇਤੋਂ, ਬਸ ਠੀਕ ਆ, ਚੱਲ ਚੱਲ ਤੇਤੋਂ।
ਤੇਰਾ ਭਲਾ ਹੀ ਹੋ ਜੇ ਤੇ ਪੰਗਾ ਹੀ ਪਾ ਲਿਆ। ਅੱਛਾ ਵੀ ਦੋਸਤ, ਮੈਂ ਉਹਦੀ ਵਰਗੀ ਐਕਟਿੰਗ ਕਰ ਦੇਣਾ, ਜੇ ਮੈਂ ਸਹੀ ਕੀਤੀ ਤੇ ਤਾੜੀ ਮਾਰ ਕੇ ਡਾਕਟਰ ਨੂੰ ਦੱਸਣਾ ਕਿ ਮੈਂ ਫਿਲਮ 'ਚ ਕੰਮ ਕਰ ਸਕਦਾ ਵਾਂ।
ਉਹ ਡਾਕਟਰ ਨਹੀਂ, ਡਾਇਰੈਕਟਰ।
ਚਲੋ ਠੀਕ ਹੈ, ਮੈਂ ਤੇ ਟੀਕੇ ਲਵਾਉਂਦਾ ਰਿਹਾ, ਮੈਂ ਕਿਹੜੀਆਂ ਫਿਲਮਾਂ ਬਣਾਉਂਦਾ ਰਿਹਾ।
ਹਾਂ ਚੱਲ ਚੱਲ ਛੇਤੀ ਕਰ।
ਹੁਣ ਫਿਲਮ ਦੇ ਵਿੱਚ ਕਿੱਦਾਂ ਸਨੀ ਦਿਓਲ ਬੋਲਦਾ ਬਾਰਡਰ ਫਿਲਮ 'ਚ ਕਿੱਦਾਂ ਆਉਂਦਾ ਤੇ ਕੀ ਕਹਿੰਦਾ ਆਪਣੇ ਜਵਾਨਾਂ ਨੂੰ ਜੰਗ ਸ਼ੁਰੂ ਹੋਣ ਤੋਂ ਪਹਿਲਾਂ?
ਹਾਂਜੀ ਠੀਕ ਹੈ। ਹਾਂ ਹੂੰ ਹੂੰ
जवानों, बॉर्डर पर जंग शुरू होने में कुछ ही घड़ियां रह गई हैं और कमान ने मुझे कहा है कि अपनी फोर्स लेके वापस आ जा। मैंने कमान को कहा है कि मैं अपनी फोर्स छोड़ के वापस नहीं आ सकता। कमान का कहना है कि वो छह सौ तीस है और हम एक सौ बीस हैं, कई जानें जा सकती हैं। और मैंने कमान को कहा है कि मैं अपनी फोर्स छोड़ के नहीं आऊंगा। अब फैसला आप लोगों पर, जिनके घरों में प्रॉब्लम है वो अपने अपने घरों में जा सकते हैं और जो लोग जहां ठहरकर उन लोगों के साथ जंग लड़ना चाहते हैं वो लड़ सकते हैं, मैं उन्हें नहीं रोकूंगा।
ਹਾਂ ਠੀਕ ਹੈ ਠੀਕ ਹੈ ਠੀਕ ਹੈ।
ਭਾਜੀ ਮੈਨੂੰ ਮੈਨੂੰ ਮਾੜਾ ਮੋਟਾ ਮੌਕਾ ਦਿਓ।
ਅੱਛਾ ਗੱਲ ਇਹ ਤਾਂ ਵੀ ਇਸ ਫਿਲਮ ਦੇ ਵਿੱਚ ਵਿਲਨ ਦਾ ਰੋਲ ਵੀ ਕਰਨਾ।
ਹਾਂ,
ਇਹ ਆਪਣਾ ਸ਼ਕਤੀ ਕਪੂਰ ਦੀ ਆਵਾਜ਼ ਆਉਂਦੀ ਤੈਨੂੰ? ਸ਼ਕਤੀ ਕਪੂਰ ਦੀ?
ਤੇਰਾ ਭਲਾ ਜੀ, ਵੇ ਕੋਸ਼ਿਸ਼ ਕਰ ਲੈਨੇ ਆ। ਹੁਣ ਜੇ ਪੰਗਾ ਪੈ ਹੀ ਰਿਹਾ ਤੇ ਫਿਰ ਪੈ ਜੇ।
ਹਾਂ ਚੱਲ। ਹੂੰ ਅੱਛਾ ਹਾਂ ਹੂੰ
ਹੁਣ ਸ਼ਕਤੀ ਕਪੂਰ ਆਉਂਦਾ ਕਿੱਦਾਂ? आओ ललिता ललिता करते करते मेरे कान नहीं, मेरे और ताकत है। अगर मेरी बात का बुरा नहीं मनाओ डॉक्टर तो एक बार मुझे मौका दो रे, आओ करके। ਠੀਕ ਸੀ ਭਾਜੀ, ਮਿਲ ਜਾਣਾ ਮੌਕਾ ਲੱਗਦਾ ਆਪਾਂ।
ਅੱਛਾ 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 ਗੱਲ ਸੁਣ।
ਹਾਂਜੀ,
ਅੱਛਾ ਉਹਦੀ ਆਵਾਜ਼ ਕੱਢ ਵੀ ਜਿੰਨੇ ਕਦੇ ਵੀ ਕੋਈ ਫਿਲਮ 'ਚ ਮਾੜਾ ਕੰਮ ਨਹੀਂ ਕੀਤਾ, ਉਹਦੀ ਆਵਾਜ਼ ਕੱਢ, ਅਮਰੀਸ਼ ਪੁਰੀ ਸਾਹਿਬ ਦੀ।
ਤੇਰਾ ਭਲਾ ਜੇ ਤੇ ਸਾਰੇ ਕੰਮ ਮਾੜੇ ਹੁੰਦੇ, ਉਹਨੂੰ ਚੰਗਾ ਕਿਹੜਾ ਉਹਦਾ। ਚਲੋ ਠੀਕ ਹੈ ਜੀ, ਫਿਰ ਵੀ ਕੋਸ਼ਿਸ਼ ਕਰਦਾ ਜੀ। ਕਿੱਦਾਂ ਬੋਲਦਾ ਵਿਲਨ?
ਹਾਂ ਹਾਂ
ਮੇਰੀ ਲਾਜ ਤੁਹਾਡੇ ਹੱਥ ਹੈ ਵੀਰ। शोम शमाशोम। <laughs> मेरे नन्हे मुन्ने प्यारे प्यारे बच्चों, मेरी बात का बुरा मत मनाना, क्योंकि मैं सिर से पांव तक लेके गंजा ही गंजा हूं।
ਅੱਛਾ ਠੀਕ ਹੈ ਠੀਕ ਹੈ। ਅੱਛਾ ਗੱਲ ਸੁਣ, ਇਸ ਫਿਲਮ ਵਿੱਚ ਸਾਨੂੰ ਕੋਈ ਗਾਇਕ ਵਧੀਆ ਜਿਹਾ ਗਾਇਕ ਚਾਹੀਦਾ ਵਾ। ਕੋਈ ਇਹ ਗਾਇਕ ਤੇ ਸਾਰੇ ਆ ਜਾਣੇ ਅਸੀਂ, ਮੈਂ ਸੁਣ ਲੈਣਾ, ਪਰ ਗਾਇਕ ਮੈਨੂੰ ਹੋਰ ਕੋਈ ਚਾਹੀਦਾ ਵਾ। ਹਰਭਜਨ ਮਾਨ ਚਾਹੀਦਾ। ਹਾਂ ਹਰਭਜਨ ਮਾਨ ਚਾਹੀਦਾ, ਉਹਦੀ ਆਵਾਜ਼ ਮੈਂ ਰਿਕਾਰਡ ਕਰਨਾ ਚਾਹੁੰਦਾ। ਉਹਦੀ ਆਵਾਜ਼ ਆਉਂਦੀ ਤੈਨੂੰ? ਚੱਲ ਠੀਕ ਹੈ।
ਗੀਤ ਮਤਲਬ ਹਰਭਜਨ ਮਾਨ ਦੇ ਮੈਂ ਬੋਲ ਆਵਾਜ਼ ਕੱਢਾਂ, ਉਹਦੀ ਕੱਢ ਕੇ ਵਿਖਾਵਾਂ।
ਹਾਂ ਹਾਂ ਚੱਲ। ਹਾਂ
ਠੀਕ ਹੈ ਜੀ, ਮੰਨ ਲਓ ਹਰਭਜਨ ਮਾਨ ਜੀ ਸਟੇਜ ਤੇ ਆਉਂਦੇ ਨੇ, ਕਿੱਦਾਂ ਬੋਲਦੇ ਨੇ ਤੇ ਇੱਕ ਸਤਾਈ ਅੰਤਰਾ ਬੋਲਦੇ ਨੇ, ਕਿਸ ਤਰ੍ਹਾਂ ਬੋਲਦੇ ਨੇ?
ਹਾਂ
ਇਹ ਸਭ ਤੋਂ ਪਹਿਲਾਂ ਮੈਂ ਤੁਹਾਡਾ ਹਰਭਜਨ ਮਾਨ, ਬੜਾ ਮਾਣ ਬਖਸ਼ਿਆ ਮੈਨੂੰ ਇਹਨਾਂ ਵੀਰਾਂ ਨੇ। ਅੱਜ ਨਿਮਾਣੇ ਜਿਹੇ ਮਾਨ ਨੂੰ ਹਰਭਜਨ ਮਾਨ, ਬਾਊ ਮਾਨ ਜੀ ਦੀ ਕਲਮ ਨੇ ਅੱਜ ਨਿਮਾਣੇ ਜਿਹੇ ਕਲਾਕਾਰ ਨੂੰ ਤੁਹਾਡੀ ਰੂਹਾਂ ਦੇ ਵਿੱਚ ਪੇਸ਼ ਕੀਤਾ ਹੈ। ਲਓ ਜੀ, ਇੱਕ ਸਤਾਈ ਅੰਤਰਾ ਕਹਿਣ ਜਾਣਾ ਹੈ ਮੇਰੀਆਂ ਕੁਝ ਆਈਆਂ ਕੈਸਟਾਂ ਚੋਂ। ਕਿੱਦਾਂ ਬੋਲਦਾ ਹਰਭਜਨ ਮਾਨ? ਕਈ ਜੱਗ ਤੇ ਹੁਕਮ ਚਲਾ ਤੁਰ ਗਏ, ਕਈ ਖੁਦ ਨੂੰ ਰੱਬ ਅਖਵਾ ਤੁਰ ਗਏ, ਪਰ ਪਤਾ ਨਹੀਂ ਕਿਹੜੇ ਰਾਹ ਤੁਰ ਗਏ, ਕੁਛ ਪਤਾ ਨਹੀਂ ਲੱਗਿਆ ਭਾਜੀ, ਪਤਾ ਨਹੀਂ ਰੱਬ ਕਿਹੜੇ ਆ। ਹਾਏ, ਵੇਖ ਲਓ ਭਾਜੀ, ਰਹਿਮ ਕਰੋ ਬੱਚੇ ਤੇ।
ਅੱਛਾ, ਉਹ ਤਾਂ ਠੀਕ ਆ, ਫਿਲਮ 'ਚ ਤੂੰ ਕੰਮ ਲੈਣਾ, ਤੂੰ ਠੀਕ ਆ, ਫਿੱਟ ਆ, ਪਰ ਪੈਸੇ ਲਿਆਂਦੇ ਫਿਲਮ 'ਚ?
ਪੈਸੇ ਲੋਕੀ ਲੈਂਦੇ ਆ।
ਇੱਧਰ ਇੱਧਰ ਗੱਲ ਕਰ,
ਲੈ, ਮੈਂ ਸੁਣਿਆ ਤੁਸੀਂ ਪੈਸੇ ਦਿੰਦੇ ਜੋ, ਤੁਸੀਂ ਮੰਗਣ ਡਏ ਜੇ, ਕਮਾਲ ਹੋ ਗਈ ਆ।
ਜੇ ਤੇ ਪੈਸੇ ਹੈਗੇ ਆ ਤੇ ਫਿਲਮ 'ਚ ਕੰਮ ਹੀ ਮਿਲ ਜੂਗਾ।
ਹਾਂ, ਵੇਖ ਲਓ, ਗਰੀਬ ਬੰਦੇ ਪੈਸੇ ਹੁਣ ਕਿੱਥੋਂ ਦੇ? ਕਟਾ ਵੇਚ ਕੇ ਮੈਂ ਕਿਰਾਇਆ ਪੂਰਾ ਕਰਕੇ ਆਇਆ ਫਗਵਾੜੇ ਦਾ। ਤੁਸੀਂ ਮਾਮਾ ਪੈ- ਮੇਰੇ ਕੋਲ ਪੈਸੇ ਨਹੀਂ, ਰਹਿਮ ਕਰ, ਅੱਧੇ ਪੈਸੇ ਤੈਨੂੰ ਬਾਅਦ 'ਚ ਦੇ ਦੂੰ ਮੈਂ।
ਅੱਛਾ ਗੱਲ ਸੁਣ, ਇੱਥੇ ਸੇਵਾ ਨਹੀਂ ਲੱਗੀ, ਸੁਣ ਗਿਆ? ਚੱਲ ਬਕਵਾਸ ਨਾ ਕਰ, ਥੱਲੇ ਕਰ।
ਵੇਖ ਲਓ ਭਾਈ।
ਹੈਂ, ਗੱਲ ਨਹੀਂ ਬਾਤੇ ਮੂੰਹ ਚੁੱਕ ਕੇ ਆ ਜਾਂਦੇ। ਓਏ ਇੰਨਾ ਪੈਸਾ ਲੱਗਦਾ ਫਿਲਮ ਤੇ, ਹੈਂ? ਓਏ ਅਸੀਂ ਪਹਿਲਾਂ ਜਿੰਨਾ ਪੈਸੇ ਦੇਣੇ ਆ, ਪਹਿਲਾਂ ਅਸੀਂ ਉਹਨਾਂ ਨੂੰ ਮੌਕਾ ਦੇਣਾ ਵਾ। ਲਓ ਆ ਰਹੇ ਨੇ ਸਾਡੀ ਇਸ ਫਿਲਮ ਦੇ ਹੀਰੋ, ਤੁਹਾਡੇ ਦਿਲਾਂ ਦੀ ਧੜਕਣ, ਤੁਹਾਡੇ ਦਿਲਾਂ ਦੀ ਜਾਨ, ਤੁਹਾਡੀਆਂ ਜ਼ੋਰਦਾਰ ਤਾਲੀਆਂ, ਸੁਰਿੰਦਰ ਫਰਿਸ਼ਤਾ ਔਰ ਘੁੱਲੇ ਸ਼ਾਹ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਜੀ ਸਾਡੀ ਫਿਲਮ ਦੇ ਹੀਰੋ ਘੁੱਲੇ ਸ਼ਾਹ ਜੀ। ਅੱਛਾ ਗੱਲ ਸੁਣੋ ਘੁੱਲੇ ਸ਼ਾਹ ਜੀ, ਤੁਸੀਂ ਆਏ ਕਾਤੇ ਹੋ?
ਮੈਂ ਡਾਕਟਰ ਸਾਹਿਬ ਸੱਚੀ ਦੱਸਾਂ, ਮੈਂ ਮਰੂਤੀ ਤੇ ਆਇਆ, ਮਰੂਤੀ ਅੱਠ ਸੌ।
ਹਾਂ ਦੱਸ ਦੱਸ। ਓਏ ਗੱਲ ਸੁਣ, ਕਰਾਤੀ ਨਾ ਬੇਇੱਜ਼ਤੀ। ਓਏ ਮਰੂਤੀ ਤੇ ਨਹੀਂ ਹੋਣਾ, ਮੈਂ ਤੈਨੂੰ ਦੱਸਾਂ, ਜੇ ਤੂੰ ਸਾਡੀ ਫਿਲਮ ਦਾ ਹੀਰੋ ਕੋਈ ਚੰਗੀ ਜਿਹੀ ਗੱਡੀ ਲੈ।
ਵੈਸੇ ਮੈਂ ਡਾਕਟਰ ਸਾਹਿਬ ਸਟੀਮ ਲੈ ਰਿਹਾ।
ਹਾਂ ਸਟੀਮ ਵੀ ਗੱਡੀ ਵਧੀਆ ਹੁੰਦੀ ਆ।
ਗੱਡੀ ਨਹੀਂ, ਉਹ ਗਲਾ ਖਰਾਬ ਹੈ, ਡਾਕਟਰ ਕਹਿੰਦਾ ਸਟੀਮ ਲਓ, ਠੀਕ ਹੋ ਜਾਏਗਾ।
ਓਏ ਫਟੇ ਮੂੰਹ ਤੇਰਾ, ਮੈਂ ਗੱਡੀ ਦੀ ਗੱਲ ਕਰਨ ਦਿਆਂ, ਤੂੰ ਹੋਰ ਹੀ ਪਤਾ ਨਹੀਂ ਕੀ ਕਰੀ ਗੱਲ ਕਰ।
ਗੱਡੀ ਦੀ ਉਹ ਤਾਂ ਮੇਰੀ ਵੈਸੇ ਲੈਂਸਰ ਗੱਡੀ ਬਾਹਰ ਖੜੀ ਹੈ।
ਲੈ ਨਾਲੇ ਕਹਿੰਦਾ ਮਰੂਤੀ ਆ, ਨਾਲੇ ਕਹਿੰਦਾ ਲੈਂਸਰ ਆ, ਤੇਰਾ ਵੀ ਨਹੀਂ ਕੋਈ ਪਤਾ ਲੱਗਦਾ।
ਮੇਰੀ ਪੂਰੀ ਗੱਲ ਤਾਂ ਸੁਣੋ।
ਹਾਂ
ਹੈ ਮੇਰੇ ਕੋਲ ਮਰੂਤੀ ਅੱਠ ਸੌ ਹੀ ਹੈ, ਪਰ ਲੈਂਸਰ ਬਾਹਰ ਖੜੀ ਹੈ।
ਹਾਂ, ਤੇਰੀਆਂ ਵੀ ਗੱਲਾਂ ਦਾ ਮੈਨੂੰ ਪਤਾ ਨਹੀਂ ਲੱਗਦਾ। ਅੱਛਾ ਇਦਾਂ ਵੀ ਤੂੰ ਸਾਡੀ ਫਿਲਮ 'ਚ ਕਰਨਾ ਕੰਮ, ਲੈ ਏਦਾਂ ਕਰ, ਪੈਸੇ ਲਿਆ, ਪੰਜਾਹ ਹਜ਼ਾਰ ਰੁਪਈਆ ਕੱਢ।
ਪੰਜਾਹ ਹਜ਼ਾਰ ਲਿਆ ਜੀ, ਸ਼ੂਟਿੰਗ ਤੇ ਕਰਾਓ।
ਅ
ਅੱਜ ਰਿਹਰਸਲ ਆ ਤੇ ਆਪਣਾ ਸ਼ੂਟਿੰਗ ਤੇ ਕਰ ਲਿਆ।
ਪੈਸੇ ਵੀ ਕੱਲ ਦਿਆਂਗੇ।
ਨਾ ਨਾ, ਪੈਸੇ ਤਾਂ ਤੈਨੂੰ ਅੱਜ ਹੀ ਦੇਣੇ ਪੈਣੇ ਆ।
ਨਾ ਨਾ, ਤੁਹਾਡੀ ਗੱਲ ਹੋਈ ਸੀ ਸ਼ੂਟਿੰਗ ਕਰਾਓਗੇ ਤਾਂ ਪੈਸੇ ਲਓਗੇ।
ਅੱਛਾ, ਏਦਾਂ ਕਰ ਫੇਰ, ਏਦਾਂ ਕਰ, ਡਾਇਲੌਗ ਬੋਲ।
ਡਾਇਲੌਗ ਮੈਂ ਨਹੀਂ ਬੋਲਣਾ।
ਹਾਂ, ਕਿਉਂ
ਨਾਲੇ ਪੈਸੇ ਦਿਓ, ਨਾਲੇ ਡਾਇਲੌਗ ਬੋਲੋ।
ਵੀ? ਮੈਂ ਫਿਲਮ ਦਾ ਡਾਇਰੈਕਟਰ ਹਾਂ, ਥੋੜੀ ਬਾਰੀ ਤੇ ਕਸਰ ਮੈਂ ਕੱਢ ਦੂੰਗਾ, ਪਰ ਡਾਇਲੌਗ ਤਾਂ ਤੈਨੂੰ ਬੋਲਣਾ ਹੀ ਪੈਣਾ।
ਮੇਰੇ ਅੱਗੇ ਫਿਲਮ ਆਈ ਮੂਰਖਾਂ ਦਾ ਟੱਬਰ।
ਤੂੰ ਲੱਗਦਾ ਮੈਨੂੰ ਮੂਰਖ ਆ, ਮੈਂ ਤੈਨੂੰ ਦੱਸਾਂ।
ਇਹ ਸਾਡਾ ਇੱਕੋ ਹੀ ਟੱਬਰ ਹੈ।
ਅੱਛਾ, ਬਕਵਾਸ ਹੈਗਾ, ਡਾਇਲੌਗ ਬੋਲ।
ਕਿਹੜਾ ਡਾਇਲੌਗ ਮੈਨੂੰ ਬੋਲਣਾ?
ਹਾਂ, ਡਾਇਲੌਗ ਬੋਲ।
ਜਿੱਥੇ ਨਾ ਮੈਨੂੰ ਸਮਝ ਲੱਗੀ ਦੱਸੋ।
ਆਹੋ, ਮੈਂ ਮੈਂ ਕਿਹੜੇ ਕੰਮ ਲਈ, ਮੈਂ ਦੱਸੂਗਾ।
ਠੀਕ ਹੈ, ਠੀਕ ਹੈ,
ਹਾਂ, ਡਾਇਲੌਗ ਬੋਲਣਾ। ਮੈਂ ਆਪਣੇ ਦੇਸ਼ ਦੀ ਖਾਤਰ ਆਪਣੇ ਸੀਨੇ 'ਚ ਹੱਸ ਹੱਸ ਗੋਲੀਆਂ ਖਾਵਾਂਗਾ। ਇਹ ਜੋ ਜਿਹੜਾ ਆਪਣਾ ਡਾਇਲੌਗ ਹੈ ਤੇ ਉਹੋ ਜਿਹੇ ਐਕਸ਼ਨ ਕਰਨੇ ਆ, ਠੀਕ ਹੈ?
ਠੀਕ ਹੈ।
ਹਾਂ, ਕਰਾਈ ਸ਼ੁਰੂ। ਹਾਂ, ਇੱਕੋ ਘਟਾ ਦੇ ਥੋੜੀ ਜਿਹੀ। Camera rolling, action.
ਮੈਂ ਆਪਣੇ ਦੇਸ਼ ਦੀ ਖਾਤਰ
ਓਏ ਆ, ਓਏ ਆ ਕੀ ਕਰਨ ਦੇ ਆ?
ਹੱਸ ਹੱਸ ਕੇ
ਅੱਛਾ, ਹੂੰ, ਚੱਲ।
ਆਪੇ ਗਿਆ ਜਿਹੋ ਜਿਹਾ ਡਾਇਲੌਗ।
ਹਾਂ ਹਾਂ ਹਾਂ, ਚੱਲ ਅੱਗੇ ਚੱਲ।
ਮੈਂ ਆਪਣੇ ਦੇਸ਼ ਦੀ ਖਾਤਰ ਹੱਸ ਹੱਸ ਕੇ ਆਪਣੇ ਸੀਨੇ ਤੇ ਗੋਲੀਆਂ ਠਿਕਿਉਂ ਠਿਕਿਉਂ ਖਾਵਾਂਗਾ, ਖਾਵਾਂਗਾ, ਖਾਵਾਂਗਾ।
ਓਏ ਗੱਲ ਸੁਣੋ, ਗੋਲੀਆਂ ਖਾਣ ਦੇ ਕਿ ਟੌਫੀਆਂ ਖਾਣ ਦੇ ਓਏ? ਓਏ ਬੰਦੂਕ ਦੀਆਂ ਗੋਲੀਆਂ ਵਾ।
ਉਹ ਡਾਕਟਰ ਸਾਹਿਬ, ਮੈਨੂੰ ਵੀ ਪਤਾ ਬੰਦੂਕ ਦੀਆਂ ਗੋਲੀਆਂ। ਹੁਣ ਬੰਦੂਕ ਹੈ ਨਹੀਂ, ਫਿਰ ਏਦਾਂ ਹੀ ਖਾਣੀ ਹੈ।
ਅੱਛਾ, ਏਦਾਂ ਕਰ, ਤੂੰ ਪੈਸੇ ਕੱਢ।
ਪੈਸੇ ਕੱਢਣੇ ਹੋ, ਸੀਨ ਤੇ ਕਰਾਓ।
ਤੂੰ ਪੈਸੇ ਕੱਢ ਪਹਿਲਾਂ।
ਪਹਿਲਾਂ ਸੀਨ ਕਰਾਓ,
ਉਹ ਪਹਿਲੇ ਪੈਸੇ ਤੇ ਕੱਢ,
ਸੀਨ ਕਰਾਓ।
ਸੀਨ ਕਰਾਉਣੇ ਆ। ਤੂੰ ਪੈਸੇ ਕੱਢ ਪਹਿਲਾਂ।
ਕੱਢਦੇ ਆ।
ਅੱਛਾ, ਗੱਲ ਸੁਣ, ਐ ਕੋਈ ਤੇਰੀ ਨਜ਼ਰ 'ਚ ਕੋਈ ਹੀਰੋਇਨ ਹੈ ਕੋਈ?
ਤੁਸੀਂ ਉੱਥੇ ਕਿਹਾ ਸੀ ਵੀ ਹੀਰੋਇਨਾਂ ਹੋਣਗੀਆਂ।
ਆਹੋ,
ਮੇਰੀ ਨਜ਼ਰ 'ਚ ਹੀਰੋਇਨ ਕੁੜੀ ਕੋਈ ਨਹੀਂ, ਤੁਹਾਡੀ ਨਜ਼ਰ 'ਚ?
ਐ, ਮੇਰੀ ਨਜ਼ਰ 'ਚ ਨਹੀਂ ਕੋਈ ਹੈਗੀ।
ਸਰ, ਸਰ, ਮੈਨੂੰ ਨਾ ਫਿਲਮਾਂ 'ਚ ਕੰਮ ਕਰਨ ਦਾ ਬੜਾ ਹੀ ਸ਼ੌਕ ਹੈ, ਪਲੀਜ਼।
ਡਾਕਟਰ ਸਾਹਿਬ, ਕੁੜੀ ਮੈਂ ਵੀ ਬਾਹਰ ਲੱਭਦਾ ਰਿਹਾ, ਕੁੜੀ ਤੁਸੀਂ ਵੀ ਬਾਹਰ ਲੱਭਦੇ ਰਹੇ, ਕੁੜੀ ਇੱਥੋਂ ਲੱਭ ਪਈ।
ਹਾਂ ਹਾਂ ਹਾਂ।
ਸਾਡਾ ਤੇ ਉਹ ਹਿਸਾਬ ਹੈ, ਕੁੱਛੜ ਕੁੜੀ ਸ਼ੇਰ ਢੰਡੋਰਾ।
ਅੱਛਾ, ਗੱਲ ਸੁਣ, ਇਹ ਕੁੜੀ ਠੀਕ ਆ? ਕੀ ਵੇਖਣ ਦੇ ਆ?
ਠੀਕ ਹੈ, ਤਾਂ ਵੇਖਦਾ ਪਿਆ ਨਾ।
ਅੱਛਾ ਅੱਛਾ, ਡਾਇਲੌਗ ਬੋਲੋ। ਇਹ ਕਾਲਜ ਪੜ੍ਹਦੀ ਆ, ਤੂੰ ਇਹਨੂੰ ਛੇੜਨਾ ਤੇ ਮੈਡਮ ਜੀ ਤੁਸੀਂ ਜੁੱਤੀ ਲਾ ਕੇ ਇਹਦੇ ਸਿਰ 'ਚ ਠਾ ਠਾ ਮਾਰਨੀ ਆ ਤੇ ਆਪਣਾ ਜਿੱਥੋਂ ਪਤਾ ਨਾ ਲੱਗੇ ਪੁੱਛ ਲੈਣਾ। ਉਹ ਸਮਝ ਗਿਆ?
ਸਮਝ ਗਿਆ ਜੀ, ਛੇੜਨ ਦੀ ਗੱਲ ਕੀਤੀ।
ਕੀ ਸਮਝ ਗਿਆ? ਹਾਂ, ਸ਼ਾਬਾਸ਼ ਏ, ਸ਼ਾਬਾਸ਼ ਏ, ਛੇੜਨਾ।
ਡਾਕਟਰ ਸਾਹਿਬ, ਮੈਂ ਛੇੜਨਾ ਕਿ ਇਹਨੇ ਮੈਨੂੰ ਛੇੜਨਾ?
ਹਾਂ, ਓਏ ਫਿੱਟੇ ਮੂੰਹ ਤੇਰਾ, ਤੂੰ ਫਿਲਮ ਦਾ ਹੀਰੋ, ਤੂੰ ਛੇੜਨਾ ਵਾ।
ਫਿਰ ਦੱਸੋ ਦੁਬਾਰਾ।
ਇਹ ਕਾਲਜ ਪੜ੍ਹਦੀ ਆ ਤੇ ਤੂੰ ਇਹਨੂੰ ਛੇੜਨਾ ਵਾ।
ਪੜ੍ਹਦੀ ਨੂੰ ਛੇੜਨਾ?
ਉਹ ਨਹੀਂ ਯਾਰ, ਜਦੋਂ ਕਿਤੇ ਕੰਟੀਨ ਵਾਲੇ ਚਾਹ ਪਾਣੀ ਪੀਣ ਲਈ ਜਾ ਰਹੀ ਉਦੋਂ ਛੇੜਨਾ ਵਾ। ਇਹ ਕਾਲਜ ਪੜ੍ਹਦੀ ਆ, ਤੂੰ ਇਹਨੂੰ ਛੇੜਨਾ ਤੇ ਮੈਡਮ ਜੀ ਤੁਸੀਂ ਆਪਣੀ ਜੁੱਤੀ ਲਾ ਕੇ ਤੇ ਸਿਰ 'ਚ ਠਾ ਠਾ ਮਾਰਨੀ ਆ ਤੇ ਆਪਣਾ ਜਿੱਥੋਂ ਪਤਾ ਨਾ ਲੱਗੇ ਤੇ ਪੁੱਛ ਲੈਣਾ।
ਹੂੰ, ਠੀਕ ਹੈ ਜੀ।
ਠੀਕ ਆ?
ਹੂੰ,
Camera rolling, action. ਓਏ ਹੋਏ, ਓਏ ਇੱਧਰ ਆ ਯਾਰ, ਇੱਧਰ ਆ, ਇੱਧਰ ਆ।
ਇੱਧਰ ਕਿੱਧਰ ਚੱਲੇ ਆ?
ਮੈਂ ਕਿਹਾ ਡਾਕਟਰ ਸਾਹਿਬ, ਥੋੜਾ ਜਿਹਾ ਅੱਗੇ ਜਾ ਕੇ ਛੇੜਾਂਗੇ।
ਕਿਉਂ, ਇੱਥੇ ਕਣੀਆਂ ਪੈਣ ਦੀਆਂ?
ਇੱਥੇ ਤੁਸੀਂ ਪੈਣ ਡਏ ਹੋ।
ਉਹ ਗੱਲ ਸੁਣ, ਮੈਂ ਕੁੱਤਾ ਵਾਂ?
ਮੈਂ ਕਦੋਂ ਕਿਹਾ? ਤੁਸੀਂ ਤਾਂ ਐਵੇਂ ਭੌਂਕੀ ਜਾਂਦੇ ਹੋ।
ਬਕਵਾਸ ਨਾ ਕਰ, ਬਕਵਾਸ ਨਾ ਕਰ। ਜਿਹੜਾ ਤੈਨੂੰ ਡਾਇਲੌਗ ਦਿੱਤਾ ਉਹ ਕਰ।
ਚਲੋ ਐਕਸ਼ਨ ਕਰੋ।
ਹਾਂ, Camera rolling action.
ਸੋਹਣਿਓ, ਇੱਧਰ ਆਓ। ਠਹਿਰੋ, ਹਲੇ ਛੇੜ ਤੇ ਲੈਣ ਦਿਓ। ਹਾਂਜੀ,
ਹਾਂ ਹਾਂ, ਚਲੋ ਬੋਲੋ।
ਫਿਰ ਫਿਰ ਐਕਸ਼ਨ।
ਹਾਂ, ਐਕਸ਼ਨ।
ਸੋਹਣਿਓ, ਅੱਜ ਬੜੇ ਸੋਹਣੇ ਲੱਗਦੇ ਹੋ, ਤੁਹਾਨੂੰ ਮੈਂ ਛੇੜ ਲਵਾਂ? ਹੈ ਕੀ ਹੈ? ਉਹ ਜੁੱਤੀ ਲਾਣੀ ਸੀ ਨਾ?
ਹਾਂਜੀ ਹਾਂਜੀ।
ਲਓ ਲਓ, ਜੁੱਤੀ ਲਾਓ ਨਾ। ਏਦਾਂ ਥੋੜਾ ਸੀਨ।
ਮੈਡਮ ਕੀ ਕਰਦੀ ਆ? ਕੀ ਕਰਨੀ? ਜੁੱਤੀ ਲਾਹ ਕੇ ਗੱਲ ਕਰਨੀ ਹੈ ਨਾ?
ਆਹੋ,
ਜੁੱਤੀ ਲਾਹ ਕੇ ਸਿਰ 'ਚ ਮਾਰੋ। ਚੱਲ ਸ਼ਾਬਾਸ਼।
ਹਾਂਜੀ।
ਹਾਂ,
ਠਹਿਰੋ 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 ਡਾਕਟਰ ਸਾਹਿਬ, ਇਹ ਸੀਨ ਨਹੀਂ ਹੋ ਸਕਦਾ।
ਕੀ ਹੋਇਆ? ਹਾਂ ਹਾਂ। ਬਈ ਇਹ ਕਿਉਂ ਨਹੀਂ ਹੋ ਸਕਦਾ?
ਇਹ ਸੀਨ ਤੁਸੀਂ ਕਰਕੇ ਵਿਖਾਓ। ਭੁੱਲ ਗਿਆ ਮੈਂ।
ਤੂੰ ਮੈਨੂੰ ਲੋਕਾਂ ਕੋਲੋਂ ਜੁੱਤੀਆਂ ਪਵਾਉਂਗਾ?
ਇਹ ਜੁੱਤੀਆਂ ਵਾਲਾ ਸੀਨ ਹੀ ਹੈ ਜੀ।
ਅੱਛਾ ਕੱਟ।
ਅੱਜ ਇੱਧਰੋਂ ਖਾ ਲਓ, ਫਿਲਮ ਤੁਹਾਡੀ ਕਾਮਯਾਬ ਹੋਣੀ।
ਅੱਛਾ
ਇੱਕ ਲੋਕਾਂ ਕੋਲ ਖਾਣੀ ਖਾਣੀ।
ਅੱਛਾ, ਏਦਾਂ ਕਰ, ਇਹਨੂੰ ਕੱਟ ਕਰੋ। ਅੱਛਾ, ਅਗਲਾ ਸੀਨ ਆ। ਹਾਂ ਮੈਡਮ ਜੀ, ਇੱਧਰ ਆਓ ਤੁਸੀਂ। ਹਾਂ, ਇਹ ਤੁਹਾਨੂੰ ਕਹੂਗੀ ਸੋਹਣਿਆ।
ਅੱਛਾ, ਮੈਨੂੰ ਠੀਕ ਹੈ,
ਹਾਂ, ਤੇ ਜਦੋਂ ਤੁਹਾਨੂੰ ਸੋਹਣਿਆ ਕਹੇਗੀ, ਇੱਕ ਕਦਮ ਤੁਸੀਂ ਪਿੱਛੇ ਹਟ ਜਾਣਾ, ਠੀਕ ਆ?
ਠੀਕ ਹੈ।
ਐ ਮੈਡਮ ਜੀ, ਪਤਾ ਨਾ ਕਿੱਦਾਂ ਕਹਿਣਾ?
ਸਰ ਜੀ, ਦੱਸ ਦਿਓ ਜਰਾ ਕਰਕੇ।
ਹਾਂ, ਐਦਾਂ ਕਹਿਣਾ।
ਹੂੰ
ਹਾਂ ਵੇਖੋ, ਸੋਹਣਿਆ, ਐ ਬਹੁਤ ਅੱਛਾ, ਕੀ ਬਾਤ, ਬਹੁਤ ਅੱਛਾ। ਹਾਂ, ਏਦਾਂ ਹੀ ਕਹਿਣਾ ਮੈਡਮ ਜੀ ਤੁਸੀਂ। ਹਾਂ, ਇੱਥੇ ਆਓ ਜਰਾ। Camera rolling action.
ਸੋਹਣਿਆ।
ਓਏ ਹੋਏ ਓਏ, ਪਰਾਂ ਨਹੀਂ ਹੋਇਆ, ਉਹ ਪਰਾਂ ਨਹੀਂ ਹੋਇਆ।
ਡਾਕਟਰ ਸਾਹਿਬ, ਪਰੇ ਹੋ ਤੇ ਦਿਲ ਹੀ ਨਹੀਂ ਕੀਤਾ।
ਹਾਂ, ਓ ਯਾਰ, ਤੂੰ ਕੋਈ ਸੀਨ ਕਰੂੰਗਾ ਵੀ?
ਕਰਾਓਗੇ ਵੀ ਸਾਰੇ ਸਾਰੇ ਸੀਨ ਮੇਰੇ ਕੋਲ ਕਰਾਈ ਜਾਂਦੇ ਹੋ, ਔਰ ਕੋਈ ਸੀਨ ਹੀ ਨਹੀਂ ਕਰਾਉਂਦੇ ਪਏ।
ਲੈ ਪੈਸੇ ਕੱਢ ਆ, ਪੈਸੇ ਕੱਢ।
ਪੈਸੇ ਕੱਢਣੇ ਪਹਿਲਾਂ ਸੀਨ ਕਰਾਓ ਤੁਸੀਂ।
ਅੱਛਾ, ਤੁਹਾਡਾ ਸੀਨ ਹੈ ਜੀ।
ਹੂੰ
ਤੁਸੀਂ ਇਹਨਾਂ ਨੂੰ ਕਹਿਣਾ, ਸੋਹਣਿਆ, ਜੇ ਤੂੰ ਰਾਂਝਾ ਬਣ ਕੇ ਖੂਹ ਤੇ ਬੈਠਾ ਹੋਵੇਂ, ਮੈਂ ਤੇਰੇ ਲਈ ਹੀਰ ਬਣ ਕੇ ਚੂਰੀ ਲੈ ਕੇ ਆਵਾਂ।
ਇਹ ਸੀਨ ਨਹੀਂ ਹੋ ਸਕਦਾ, ਮੈਨੂੰ ਡਰ ਲੱਗਦਾ।
ਕਿਉਂ ਵੀ ਤੈਨੂੰ ਕਾਹਦਾ ਡਰ ਲੱਗਦਾ?
ਉਹ ਗੱਲ ਨਾ ਹੋਵੇ ਮੈਂ ਰਾਂਝਾ ਬਣ ਕੇ ਖੂਹ ਤੇ ਬੈਠਾ ਰਹਾਂ, ਮੈਨੂੰ ਖੇੜੇ ਵਿਆਹ ਕੇ ਲੈ ਜਾ।
ਓਏ ਹੋ, ਕੱਟ ਕਰੀ, ਹੀਰ ਰਾਂਝੇ ਨੂੰ ਛੱਡੋ। ਹਾਂਜੀ, ਅਗਲਾ ਸੀਨ ਹੈ। ਤੂੰ ਹੈਗਾ ਪੰਜਾਬ ਦਾ ਗੱਭਰੂ, ਠਾਂ ਰੱਖ, ਕੜਲ ਨਾ ਪੈ ਜੇ।
ਵਾਹ,
ਤੂੰ ਹੈਗਾ ਪੰਜਾਬ ਦਾ ਗੱਭਰੂ, ਇਹ ਹੈਗੀ ਪੰਜਾਬ ਦੀ ਮੁਟਿਆਰ, ਇਹ ਤੇਰੇ ਲਈ ਭੱਤਾ ਲੈ ਕੇ ਆਏਗੀ।
ਕੱਲੀ ਆਏਗੀ।
ਹੋਰ ਸਾਰਾ ਟੱਬਰ ਆਊ ਉਹਦੇ ਨਾਲ।
ਇਹ ਵੀ ਸੀਨ ਨਹੀਂ ਹੋ ਸਕਦਾ, ਮੈਨੂੰ ਡਰ ਲੱਗਦਾ।
ਕਿਉਂ ਵੀ ਤੈਨੂੰ ਕਾਹਦਾ ਡਰ ਲੱਗਦਾ?
ਮੈਂ ਕਿੱਥੇ ਬੈਠਾ?
ਤੂੰ ਖੂਹ ਤੇ ਬੈਠਾ।
ਡਾਕਟਰ ਸਾਹਿਬ, ਇੱਕ ਗੱਲ ਕਵਾਂ?
ਹਾਂ ਹਾਂ, ਪੁੱਛ ਪੁੱਛ।
ਮੇਰੇ ਵਾਸਤੇ ਖੂਹ ਹੀ ਰਹਿ ਗਿਆ।
ਉਹ ਯਾਰ ਲੋਕੇਸ਼ਨ ਆ।
ਮੈਨੂੰ ਡਰ ਲੱਗਦਾ।
ਵੀ ਤੈਨੂੰ ਕਾਹਦਾ ਡਰ ਲੱਗਦਾ?
ਉਹ ਗੱਲ ਨਾ ਹੋਵੇ ਏਡੀ ਸੋਹਣੀ, ਇਹਨੂੰ ਰਾਹ 'ਚ ਕੋਈ ਲੈ ਜਾਏ, ਉੱਧਰ ਖੋਤਾ ਖੂਹ 'ਚ ਪੈ ਜਾਏ।
ਓਏ ਹੋਏ, ਛੱਡੋ, ਕੱਟ ਕਰੋ ਜੀ।
ਇਹਦਾ ਸੀਨ ਵੀ ਕਰਾਓ।
ਹਾਂ ਮੈਡਮ ਜੀ, ਤੁਹਾਡਾ ਸੀਨ ਆ। ਤੁਸੀਂ ਇਹਨਾਂ ਨੂੰ ਕਹਿਣਾ, ਬੜੇ ਪਿਆਰ ਦੇ ਨਾਲ ਕਹਿਣਾ ਤੇ ਰੋ ਕੇ ਕਹਿਣਾ, ਠੀਕ ਹੈ? ਕਹਿਣਾ, ਸੋਹਣਿਆ, ਅੱਜ ਮੈਨੂੰ ਲੰਬੜਦਾਰਾਂ ਦੇ ਮੁੰਡੇ ਨੇ ਛੇੜਿਆ।
ਤੇ ਮੈਂ ਕੀ ਕਹਿਣਾ?
ਤੂੰ ਕਹਿਣਾ, ਆ ਮੈਂ ਉਹਦੇ ਟੋਟੇ ਟੋਟੇ ਕਰ ਦਿਆਂਗਾ।
ਕਿੰਨੇ ਕੁ ਟੋਟੇ ਕਰਨੇ ਜੀ?
ਉਹ ਯਾਰ, ਜਿੰਨੇ ਤੇਰੇ ਕੋਲ ਹੁੰਦੇ ਕਰਦੀ।
ਉਹ ਬਾਅਦ ਚ ਰੌਲਾ ਨਾ ਪੈ ਜੇ।
ਉਹ ਤੂੰ ਚਾਰ ਪਾਉਣਾ, ਜਿੰਨੇ ਤੇਰੇ ਕੋਲ ਹੁੰਦੇ ਕਰਦੀ ਬਸ।
ਠੀਕ ਹੈ ਜੀ, ਮੈਂ ਉਹਦੇ ਟੋਟੇ ਟੋਟੇ।
ਹਾਂ ਕਰ, ਠੀਕ ਹੈ।
ਠੀਕ ਹੈ ਜੀ। ਹੂੰ
ਹਾਂਜੀ, ਸ਼ੁਰੂ ਕਰੋ। Camera rolling action.
ਵੀਰਾ, ਅੱਜ ਅੱਜ ਮੈਨੂੰ ਲੰਬੜਦਾਰਾਂ ਦੇ ਮੁੰਡੇ ਨੇ ਛੇੜਿਆ।
ਤੇ ਮੈਂ ਕੀ ਕਰਾਂ ਫਿਰ?
ਉਹ ਤੂੰ ਸਵਾਹ ਕਰਨਾ, ਤੂੰ ਆਪਣਾ ਡਾਇਲੌਗ ਬੋਲ।
ਡਾਲਾ ਮੈਂ ਸਵਾਹ ਬੋਲਾਂ, ਹੀਰੋ ਨੂੰ ਵੀਰ ਕਹੀ ਜਾਂਦੀ ਹੈ।
ਅੱਛਾ, ਅਗਲਾ ਸੀਨ ਹੈ, ਛੱਡ ਆ। ਅਗਲਾ ਸੀਨ ਇੱਧਰ ਆ। ਅਗਲਾ ਸੀਨ ਹੈਗਾ ਥਾਣੇ ਦਾ। ਤੂੰ ਥਾਣੇ 'ਚ ਜਾਣਾ।
ਮੈਂ ਜਾਣਾ ਕਿ ਉਹਨਾਂ ਨੇ ਜਾਣਾ?
ਉਹ ਯਾਰ, ਤੂੰ ਪੋਸਟ ਵੇਖਣ ਤੇ ਆ।
ਅੱਛਾ, ਠੀਕ ਹੈ, ਠੀਕ ਹੈ।
ਤੂੰ ਆਪਣੇ ਆਪ ਜਾਣਾ, ਸ਼ੂਟਿੰਗ ਕਰਨ ਜਾਣਾ। ਤੂੰ ਥਾਣੇ 'ਚ ਜਾ ਕੇ ਨਾ, ਥਾਣੇਦਾਰ ਸਾਹਿਬ, ਡਾਕੂ ਮੇਰੀ ਵਹੁਟੀ ਨੂੰ ਚੁੱਕ ਕੇ ਲੈ ਗਏ ਆ।
ਹਾਂ।
ਹਾਂ, ਕੈਮਰਾ ਰੋਲਿੰਗ, ਐਕਸ਼ਨ। ਕੀ ਹੋਇਆ?
ਸਾਹਮਣੇ ਤੇ ਰਜੇਸ਼ ਸ਼ਰਮਾ ਬੈਠਾ।
ਰਜਿੰਦਰ ਜੀ ਵੀ ਨਾਲ ਹੀ ਬੈਠੇ ਆ। ਅੱਛਾ, ਇਦਾਂ ਕਰ, ਸਮਝ ਲੈ ਵੀ ਉਹਨਾਂ ਨੂੰ ਥਾਣੇਦਾਰ, ਉਹ ਰੋਲ ਕਰ ਲੈਂਦੇ ਹੁੰਦੇ ਆ, ਕੋਈ ਗੱਲ ਨਹੀਂ। ਸਮਝ ਲੈ ਵੀ ਉਹਨਾਂ ਨੂੰ ਬੈਠੇ ਆ, ਰਜੇਸ਼ ਜੀ ਬੈਠੇ ਆ, ਕਾਲਾ ਡੋਰੀਆ ਵਾਲੇ।
ਹਾਂਜੀ।
ਹਾਂ, ਕੈਮਰਾ ਰੋਲਿੰਗ, ਐਕਸ਼ਨ।
ਥਾਣੇਦਾਰ ਸਾਹਿਬ।
ਹਾਂ ਹਾਂ, ਡਾਕੂ ਮੇਰੀ ਵਹੁਟੀ ਨੂੰ ਚੁੱਕ ਕੇ ਲੈ ਗਏ।
ਥਾਣੇਦਾਰ ਸਾਹਿਬ।
ਡਾਕੂ ਮੇਰੀ ਵਹੁਟੀ ਨੂੰ ਚੁੱਕ ਕੇ ਲੈ ਗਏ।
ਥਾਣੇਦਾਰ ਸਾਹਿਬ।
ਡਾਕੂ ਮੇਰੀ ਵਹੁਟੀ ਨੂੰ ਚੁੱਕ ਕੇ ਲੈ ਗਏ।
ਡਾਕੂ ਇਹਦੀ ਵਹੁਟੀ ਨੂੰ ਚੁੱਕ ਕੇ ਲੈ ਗਏ।
ਉਹ ਮੈਨੂੰ ਨਾ ਕਹੇ, ਆਪਣੇ ਆਪ ਨੂੰ ਕਹੇ।
ਆਪਣੇ ਨੂੰ ਮੈਂ ਕਹਿ ਨਹੀਂ ਸਕਦਾ।
ਕਿਉਂ?
ਮੇਰਾ ਵਿਆਹ ਹੀ ਨਹੀਂ ਹੋਇਆ।
ਚੱਲ ਦਫਾ ਦਫਾ, ਚੱਲ ਇੱਥੋਂ। ਤੈਨੂੰ ਕੀ ਆ?
ਤੁਸੀਂ ਡਾਇਰੈਕਟਰ ਆਪਣੇ ਸਮਝਦੇ, ਮੈਨੂੰ ਹੀ ਆਉਂਦਾ ਸਭ ਕੁਝ।
ਕੀ ਤੈਨੂੰ ਆਉਂਦਾ?
ਆ ਮੈਂ ਵੀ ਰਜੇਸ਼ ਸ਼ਰਮਾ ਡਾਇਰੈਕਟਰ ਕੋਲ ਸਿੱਖਿਆ ਬੜਾ ਕੁਝ।
ਅੱਛਾ।
ਆਹੋ।
ਠੀਕ ਹੈ।
ਸੀਨ ਕਰਕੇ ਵਿਖਾਵਾਂ?
ਚੱਲ ਦਿਖਾ, ਦਿਖਾ, ਦਿਖਾ।
ਵਿੱਚ ਨਹੀਂ ਬੋਲਣਾ, ਨਾਲੇ ਮੈਂ ਹੀਰੋ ਨਾਲੇ ਡਾਇਰੈਕਟਰ।
ਚੱਲ ਠੀਕ ਹੈ, ਚੱਲ ਦਿਖਾ ਕੀ ਦਿਖਾਉਣਾ।
ਹੀਰੋਇਨ ਲੱਲਾ ਧਾਰੀ।
ਚੱਲ ਲਾ।
ਇੱਧਰ ਆਓ ਜੀ, ਇੱਧਰ ਆਓ। ਐ ਐ ਕਰਕੇ ਜਾਣਾ।
ਹੈ ਇਹ ਇਹ ਕੀ ਹੈ?
ਨਹੀਂ, ਵਿੱਚ ਨਹੀਂ ਬੋਲਣਾ।
ਉਹ ਯਾਰ, ਛੇਤੀ ਕਰ, ਟਾਈਮ ਹੈ ਨਹੀਂਗਾ। ਹਾਂ, ਉਧਰੋਂ ਇਸ਼ਾਰੇ ਹੋਣ ਦੇ ਆ।
ਹਾਂਜੀ, ਚਲੋ।
ਹਾਂ ਹਾਂ।
ਐਡੀ ਸੋਹਣੀ ਕੁੜੀ, ਇਹਨੂੰ ਕਵਾਂ ਤੇ ਕੀ ਕਵਾਂ?
ਕਹਿਣਾ ਕੀ ਆ, ਭੈਣ ਕਹਿ ਦੇ ਕੇ।
ਭੈਣ ਕਹਿੰਦੇ ਕਿਹੜੀ ਗੱਲ? ਇੱਧਰ ਆਓ ਜੀ। ਡਾਇਰੈਕਟਰ ਸਾਹਿਬ।
ਹਾਂ ਹਾਂ।
ਤੁਹਾਡੀ ਭੈਣ ਬੜੀ ਸੋਹਣੀ।
ਓਏ ਫੜਨ ਮੂੰਹ ਤੇ ਬਹੁਤ ਬਕਵਾਸ ਕਰਨ ਪਿਆ ਤੂੰ। ਇੱਧਰ ਆ ਯਾਰ।
ਆਪੇ ਭੈਣ ਮੇਰੀ ਹੋਈ, ਤੁਹਾਡੀ ਹੋਈ।
ਬਕਵਾਸ ਨਾ ਕਰ। ਅੱਛਾ, ਤੁਸੀਂ ਇਹਨਾਂ ਨੂੰ ਕਹਿਣਾ ਹੈਲੋ ਮੈਡਮ ਜੀ, ਕਹਿਣਾ, ਸੋਹਣਿਆ, ਜੇ ਤੇਰਾ ਮੇਰੇ ਨਾਲ ਵਿਆਹ ਹੋ ਜੇ ਤੇ ਮੇਰੀ ਜ਼ਿੰਦਗੀ ਵਿੱਚ ਬਹਾਰ ਆ ਜੇ।
ਫਰਕ ਆ। ਤੇ ਮੈਂ ਕੀ ਕਹਿਣਾ?
ਤੂੰ ਕੋ ਰਲਦਾ ਮਿਲਦਾ ਤੇ ਕਹਿ ਦੀ।
ਠੀਕ ਹੈ ਜੀ।
ਠੀਕ ਹੈ, ਹਾਂਜੀ, ਕੈਮਰਾ ਰੋਲਿੰਗ, ਐਕਸ਼ਨ।
ਸੋਹਣਿਆ, ਜੇ ਤੇਰਾ ਮੇਰੇ ਨਾਲ ਵਿਆਹ ਹੋ ਜਾਏ ਤੇ ਮੇਰੀ ਜ਼ਿੰਦਗੀ 'ਚ ਬਹਾਰ ਆ ਜਾਏ।
ਜੇ ਤੂੰ ਮੇਰੀ ਜ਼ਿੰਦਗੀ ਚ ਆ ਜੇ, ਮੇਰੇ ਦਾਜ ਚ ਵਧੀਆ ਕਾਰ ਆ ਜਾਏ।
ਓਏ, ਫਿਲਮ ਦਾਜ ਦੇ ਖਿਲਾਫ ਹੈ।
ਮੈਨੂੰ ਸਭ ਕੁਝ ਮਾਫ ਹੈ।
ਉਹ ਤੈਨੂੰ ਕੋ ਮਾਫ ਹੈ ਵੀ?
ਮੈਂ ਪੰਜਾਹ ਹਜ਼ਾਰ ਨਹੀਂ ਦੇਣਾ।
ਬਸ ਇਹੋ ਮੂੰਹ ਮਾਰਦਾ ਪੰਜਾਹ ਹਜ਼ਾਰ ਦਾ, ਮੈਂ ਤੈਨੂੰ ਦੱਸਾਂ। ਅੱਛਾ, ਅਗਲਾ ਸੀਨ ਹੈਗਾ, ਲਾਸਟ ਸੀਨ ਆ, ਗਾਰਡਨ ਦਾ ਸੀਨ ਹੈਗਾ।
ਅੱਛਾ।
ਤੁਸੀਂ ਹੱਥਾਂ 'ਚ ਹੱਥ ਪਾਏ ਹੋਣਗੇ, ਚਾਰ ਕੁ ਕਦਮ ਅੱਗੇ ਜਾਣਾ।
ਠੀਕ ਹੈ।
ਜਦੋਂ ਮੈਂ ਸੀਟੀ ਮਾਰੀ, ਤੁਸੀਂ ਇੱਕਦਮ ਪਿੱਛੇ ਵਾਪਸ ਆਣਾ।
ਠੀਕ ਹੈ ਜੀ।
ਹਾਂ, ਹੱਥਾਂ 'ਚ ਹੱਥ ਪਾਓ। ਠੀਕ ਹੈ, ਹਾਂ, ਸ਼ੁਰੂ ਕਰੋ। Camera rolling, action. ਚਲੋ ਸ਼ਾਬਾਸ਼, ਚਲੋ ਕਰੋ। ਡਾਇਲੌਗ ਬੋਲੋ, ਵੇਖਣ ਕਿਤੇ ਆ ਮੇਰੇ ਲਈ।
ਡਾਇਰੈਕਟਰ ਸਾਹਿਬ।
ਹਾਂ।
ਹੱਥ, ਹੱਥ।
ਓਏ ਹੋਏ, ਤੈਨੂੰ ਹੱਥ ਨਹੀਂ ਬੋਲਦੇ। ਹਾਂ, ਪਾ ਹੱਥ। ਹਾਂ, ਕੈਮਰਾ ਰੋਲਿੰਗ, ਐਕਸ਼ਨ। ਹਾਂ, ਵਾਹ, ਐ ਬਹੁਤ।